ਸਾਡੇ ਹਲਕੇ ਦਾ ਜਿਹੜਾ MLA ਉਹ ਬੁਖਲਾ ਗਿਆ, ਰਜਨੀਸ਼ ਦਹੀਆ, ਤੇ ਉਹ ਇਹ ਕੋਝੀਆਂ ਹਰਕਤਾਂ ਦੇ ਉੱਤਰ ਆਇਆ। ਸਰਕਾਰ ਨੂੰ ਇਹ ਚੀਜ਼ ਦੇਖਣੀ ਚਾਹੀਦੀ ਆ ਕਿ ਚੋਣਾਂ ਨਿਰਪੱਖ ਤਰੀਕੇ ਨਾਲ ਕਰਵਾਈਆਂ ਜਾਣ ਤਾਂ ਜੋ ਸਰਕਾਰ ਦੀ ਛਵੀ ਜਿਹੜੀ ਆ ਉਹ ਖਰਾਬ ਨਾ ਹੋਵੇ।
ਕੀ ਆ, ਜੇਲ੍ਹ ਕਿਉਂ ਜਾਣਾ ਪੈ ਗਿਆ ਇਸ ਲਈ?
ਵੀਰ ਜੀ, ਇਹ MLA ਸਾਹਿਬ ਨੂੰ ਪੁੱਛੋ ਵੀ ਜੇਲ੍ਹ ਕਿਉਂ ਕੀਤਾ। ਉਹਨਾਂ ਨੂੰ ਇਹ ਸੀ ਵੀ ਵੋਟਾਂ ਦੇ ਵਿੱਚ ਇਹਨੂੰ ਇੱਥੇ ਵਿਚਰਨ ਨਾ ਦਿੱਤਾ ਜਾਵੇ, ਆਪਦੀ ਹਾਰ ਤੋਂ ਬੁਖਲਾ ਗਿਆ ਉਹ।
ਨਾਭਾ ਜੇਲ੍ਹ ਤੋਂ ਬਾਹਰ ਜਿਹੜਾ ਗੁਰਪ੍ਰੀਤ ਸੇਖੋਂ ਆਏ ਨੇ ਤੇ ਸਾਡੇ ਨਾਲ ਮੌਜੂਦ ਨੇ। ਕੀ ਲੱਗਦਾ, ਸਰਕਾਰ ਕਹਿੰਦੀ ਹੈ ਨਿਰਪੱਖ ਚੋਣਾਂ ਪੰਜਾਬ 'ਚ ਹੋ ਰਹੀਆਂ ਨੇ, ਥਾਂ ਥਾਂ ਕੈਂਡੀਡੇਟ ਥਾਣਿਆਂ ਦੇ ਅੰਦਰ ਜਾ ਰਹੇ ਨੇ, ਸਰਕਾਰ ਡਰੀ ਹੋਈ ਨਜ਼ਰ ਆ ਰਹੀ ਕਿਤੇ?
ਨਹੀਂ, ਮੈਨੂੰ ਸਰਕਾਰ ਦਾ ਤਾਂ ਨਹੀਂ ਪਤਾ, ਪਰ ਮੈਂ ਇਹ ਗੱਲ ਕਰ ਰਿਹਾ, ਸਾਡੇ ਹਲਕੇ ਦਾ ਜਿਹੜਾ MLA ਉਹ ਬੁਖਲਾ ਗਿਆ, ਰਜਨੀਸ਼ ਦਹੀਆ, ਤੇ ਉਹ ਇਹ ਕੋਝੀਆਂ ਹਰਕਤਾਂ ਦੇ ਉੱਤਰ ਆਇਆ ਤੇ ਉਹਨੂੰ ਸਰਕਾਰ ਨੂੰ ਇਹ ਚੀਜ਼ ਦੇਖਣੀ ਚਾਹੀਦੀ ਆ ਕਿ ਚੋਣਾਂ ਨਿਰਪੱਖ ਤਰੀਕੇ ਨਾਲ ਕਰਵਾਈਆਂ ਜਾਣ ਤਾਂ ਜੋ ਸਰਕਾਰ ਦੀ ਛਵੀ ਜਿਹੜੀ ਆ ਉਹ ਖਰਾਬ ਨਾ ਹੋਵੇ। ਠੀਕ ਹੈ ਜੀ, MLA ਆਪਦਾ ਬੇਸ ਹਲਕੇ ਦੇ ਵਿੱਚ ਗਵਾ ਚੁੱਕਿਆ, ਲੋਕਾਂ ਦੇ ਵਿੱਚ ਉਹਦਾ ਕੋਈ ਵਜੂਦ ਨਹੀਂ ਰਿਹਾ। ਇਸ ਚੀਜ਼ ਨੂੰ ਸਰਕਾਰ ਥੱਲੇ ਵਾਚ ਕਰੇ।
751 ਜਿਹੜੀ ਧਾਰਾ, ਉਹ SDM ਵੀ ਜ਼ਮਾਨਤ ਲੈ ਲੈਂਦੀ ਹੈ। ਕੀ ਲੱਗਦਾ ਕੀ ਆ, ਜੇਲ੍ਹ ਕਿਉਂ ਜਾਣਾ ਪੈ ਗਿਆ ਇਸ ਲਈ?
ਵੀਰ ਜੀ, ਇਹ MLA ਸਾਹਿਬ ਨੂੰ ਪੁੱਛੋ ਵੀ ਜੇਲ੍ਹ ਕਿਉਂ ਕੀਤਾ। ਉਹਨਾਂ ਨੂੰ ਇਹ ਸੀ ਵੀ ਵੋਟਾਂ ਦੇ ਵਿੱਚ ਇਹਨੂੰ ਇੱਥੇ ਵਿਚਰਨ ਨਾ ਦਿੱਤਾ ਜਾਵੇ, ਆਪਦੀ ਹਾਰ ਤੋਂ ਬੁਖਲਾ ਗਿਆ ਉਹ।
ਸ਼੍ਰੋਮਣੀ ਅਕਾਲੀ ਦਲ ਦਾ ਦਾਅਵਾ ਵੀ ਜਦੋਂ ਪੰਜਾਬ 'ਚ ਜਿਹੜੀ ਵੀ ਧੱਕੇਸ਼ਾਹੀ ਹੋ ਰਹੀ ਹੈ, ਅਸੀਂ ਨਾਲ ਖੜੇ ਆ। ਸ਼੍ਰੋਮਣੀ ਅਕਾਲੀ ਦਲ ਨੇ ਕਿੰਨਾ ਸਾਥ ਦਿੱਤਾ?
ਬਿਲਕੁਲ ਜੀ, ਉਹਨਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਮੇਰਾ। ਮੇਰੇ ਹਲਕੇ ਦੇ ਲੋਕਾਂ ਨੇ ਬਹੁਤ ਜ਼ਿਆਦਾ ਮੇਰਾ ਸਾਥ ਦਿੱਤਾ, ਸ਼੍ਰੋਮਣੀ ਅਕਾਲੀ ਦਲ ਨੇ ਮੇਰਾ ਸਾਥ ਦਿੱਤਾ, ਲੀਗਲ ਵਿੰਗ ਨੇ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਸਾਥ ਦਿੱਤਾ ਤੇ ਸਭ ਤੋਂ ਜ਼ਿਆਦਾ ਜੁਡੀਸ਼ਰੀ ਅਤੇ ਗੁਰੂ ਸਾਹਿਬ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਥ ਦਿੱਤਾ। ਜੁਡੀਸ਼ਰੀ ਨੇ ਪਛਾਣਿਆ ਸੱਚਾਈ ਕੀ ਹੈ ਤੇ ਉਹਨਾਂ ਨੇ ਮੈਨੂੰ ਰਿਹਾ ਕੀਤਾ।
ਕੀ ਸੁਨੇਹਾ, ਲਾਸਟ ਸਵਾਲ, ਕੀ ਸੁਨੇਹਾ ਫਿਰੋਜ਼ਪੁਰ ਦੇ ਵਾਸੀਆਂ ਨੂੰ ਦੇਣਾ ਚਾਹੋਗੇ, ਕਿਉਂਕਿ ਜਿਹੜੀ ਧੱਕੇਸ਼ਾਹੀ ਆਈ ਆ ਸਭ ਦੇ ਸਾਹਮਣੇ ਆਈ ਹੈ ਤੇ ਜੁਡੀਸ਼ੀਅਲ ਨੇ ਤੁਹਾਨੂੰ ਰਿਹਾ ਕਰ ਦਿੱਤਾ?
ਮੈਂ ਆਪਦੇ ਹਲਕੇ ਦੇ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੂੰਗਾ, ਇਹ ਮੇਰੀ ਨਹੀਂ, ਇਹ ਮੇਰੇ ਹਲਕੇ ਦੇ ਲੋਕਾਂ ਦੀ ਜਿੱਤ ਹੋਈ ਆ। ਮੇਰੇ ਹਲਕੇ ਦੇ ਲੋਕ ਜਿੱਤੇ ਨੇ ਤੇ ਮੈਂ ਉਹਨਾਂ ਨੂੰ ਵਧਾਈ ਦੇਣੀ ਚਾਹੁੰਦਾ ਵੀ ਤੁਸੀਂ ਅਨਿਆਏ ਨੂੰ ਹਰਾ ਕੇ ਤੇ ਅੱਜ ਆਪਦੀ ਸੱਚਾਈ ਦੀ ਤੁਸੀਂ ਜਿੱਤ ਕਰਾ ਲਈ। ਠੀਕ ਹੈ।
ਬਿਲਕੁਲ ਬਿਲਕੁਲ, ਇਹ ਗੁਰਪ੍ਰੀਤ ਸੇਖੋਂ ਜਿਨ੍ਹਾਂ ਨੇ ਦਾਅਵਾ ਕੀਤਾ ਵੀ ਜਿਸ ਤਰ੍ਹਾਂ ਧੱਕੇਸ਼ਾਹੀ ਜਿਹੜੀ ਉੱਥੇ ਦੇ ਫਿਰੋਜ਼ਪੁਰ ਦੇ MLA ਨੇ ਇਹਨਾਂ ਨਾਲ ਕੀਤੀ, ਜਿਸ ਦਾ ਜਵਾਬ ਜਿਹੜਾ ਜੁਡੀਸ਼ੀਅਲ ਵੱਲੋਂ ਇਹਨਾਂ ਨੂੰ ਜ਼ਮਾਨਤ ਮਿਲੀ ਤੇ ਹੁਣ ਜਿਹੜਾ ਫੈਸਲਾ ਫਿਰੋਜ਼ਪੁਰ ਦੇ ਲੋਕਾਂ ਦਾ, ਕਿਉਂਕਿ ਜਿਹੜੇ 14 ਕੱਲ ਜਿਹੜੀ ਇਲੈਕਸ਼ਨ ਹੋਣੀ ਹੈ ਉਹਦੇ ਵਿੱਚ ਲੋਕ ਇਹਨਾਂ ਦਾ ਸਾਥ ਦੇਣਗੇ। Sanjeev Kumar, PTC news, Nabha.